ਸਤਿ ਸ੍ਰੀ ਅਕਾਲ ਜੀ। ਇਹ ਸਿਕਸ ਸਾਈਡ ਐਮਬਰਾਇਡਰੀ ਮਸ਼ੀਨ ਹੈ, ਜੋ ਅੱਜ ਕੱਲ੍ਹ ਤਕਰੀਬਨ ਹਰ ਪਿੰਡ ਵਿੱਚ ਲਗਾਈ ਜਾ ਰਹੀ ਹੈ। ਹਰੇਕ ਬੁਟੀਕ ਸੋਚਦੀ ਹੈ ਕਿ ਮੈਂ ਇਹਨੂੰ ਲਗਾ ਕੇ ਚੰਗੀ ਇਨਕਮ ਕਮਾਵਾਂ। ਇਹਦੇ ਵਿੱਚ ਜੋ ਡਿਜ਼ਾਈਨ ਚੱਲਦੇ ਨੇ, ਕਈ ਭੈਣਾਂ ਤੋਂ ਡਿਜ਼ਾਈਨ ਓਪਨ ਨਹੀਂ ਹੁੰਦੇ, ਉਹਨਾਂ ਦਾ ਪਤਾ ਨਹੀਂ ਲੱਗਦਾ। ਅਤੇ ਮੋਬਾਇਲ ਦੇ ਵਿੱਚ ਹੀ ਮੈਂ ਤੁਹਾਨੂੰ ਅੱਜ ਦੱਸੂੰਗਾ ਕਿ ਮੋਬਾਇਲ ਦੇ ਵਿੱਚ ਉਹਨਾਂ ਨੂੰ ਕਿੱਦਾਂ ਓਪਨ ਕਰ ਸਕਦੇ ਹਾਂ ਅਤੇ ਕਿੱਦਾਂ ਉਹਨਾਂ ਦੀ ਟੀਚਿੰਗ ਬਣਾ ਸਕਦੇ ਹਾਂ। ਇਹਨੂੰ ਦੇਖਣ ਵਾਸਤੇ ਸਭ ਤੋਂ ਪਹਿਲਾਂ ਤੁਹਾਡੇ ਫੋਨ ਦੇ ਵਿੱਚ ਐਪ ਹੋਣਾ ਚਾਹੀਦਾ ਸਟਿਚ ਵਿਊ ਕਨਵਰਟਰ। ਜੇ ਤੁਹਾਡੇ ਫੋਨ ਦੇ ਵਿੱਚ ਇਹ ਐਪ ਨਹੀਂ ਹੈ ਤਾਂ ਇਹਨੂੰ ਪਹਿਲਾਂ ਇੰਸਟਾਲ ਕਰੋ ਤੁਸੀਂ। ਇੰਸਟਾਲ ਕਰਨ ਦਾ ਤਰੀਕਾ, ਆਪਣੇ ਮੋਬਾਈਲ ਫੋਨ ਵਿੱਚ ਪਲੇ ਸਟੋਰ ਨੂੰ ਓਪਨ ਕਰੋ ਔਰ ਪਲੇ ਸਟੋਰ ਦੇ ਵਿੱਚ ਸਰਚ ਕਰੋ ਸਟਿਚ ਵਿਊ ਕਨਵਰਟਰ ਔਰ ਓਪਨ ਕਰੋ ਔਰ ਇੰਸਟਾਲ ਕਰੋ। ਇਹਨੂੰ ਇੰਸਟਾਲ ਜਿੱਦਾਂ ਕਰੋਗੇ, ਤੁਹਾਡੇ ਫੋਨ ਦੇ ਵਿੱਚ, ਮੇਰੇ ਵਾਲੇ 'ਚ ਓਪਨ ਲਿਖਿਆ ਆ ਰਿਹਾ ਇਹਦੇ ਅੱਗੇ, ਕਿਉਂਕਿ ਆਲਰੇਡੀ ਇਹਦੇ ਵਿੱਚ ਇੰਸਟਾਲਡ ਹੈ। ਪਰ ਤੁਸੀਂ ਨੇ ਨਵਾਂ ਇੰਸਟਾਲ ਕਰਨਾ ਤਾਂ ਇੰਸਟਾਲਡ ਲਿਖਿਆ ਹੋਊਗਾ ਔਰ ਜਦੋਂ ਕੰਪਲੀਟ ਪ੍ਰੋਸੈਸ ਇੰਸਟਾਲ ਵਾਲਾ ਕਰੋ ਅਤੇ ਉਸ ਤੋਂ ਬਾਅਦ 'ਚ ਤੁਹਾਡੇ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ ਇੱਕ ਸਟਿਚ ਵਿਊ ਕਨਵਰਟਰ ਦਾ ਆਈਕੋਨ ਬਣ ਕੇ ਆ ਜਾਊਗਾ। ਅਤੇ ਇਸ ਤੋਂ ਬਾਅਦ 'ਚ ਅਸੀਂ ਕੋਈ ਵੀ ਡਿਜ਼ਾਈਨ ਓਪਨ ਕਰਨਾ ਹੈ ਇਹਦੇ ਵਿੱਚ ਔਰ ਕਿੱਦਾਂ ਟੀਚਿੰਗ ਕਰਨੀ ਹੈ, ਅਤੇ ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਡਿਜ਼ਾਈਨ ਵਿੱਚ ਸਰਚ ਕਰਨਾ ਪਊਗਾ। ਜਿੱਦਾਂ ਅਮੂਮਨ ਡਿਜ਼ਾਈਨ ਤੁਹਾਡੇ ਫੋਨ ਦੇ ਵਿੱਚ ਹੁੰਦੇ ਆ ਜਾਂ ਕੋਈ WhatsApp 'ਤੇ ਭੇਜਦੇ ਆ, ਤਾਂ ਤੁਸੀਂ ਫੋਨ ਮੈਮੋਰੀ ਦੇ ਵਿੱਚੋਂ ਵੀ ਸਰਚ ਕਰ ਸਕਦੇ ਹੋ। ਜਿੱਦਾਂ ਮਾਈ ਫਾਈਲ ਦੇ ਵਿੱਚੋਂ ਆਪਾਂ ਸਰਚ ਕਰੀਏ, ਉੱਪਰ ਲਿਖ ਦਈਏ, ਕੋਈ ਵੀ ਡਿਜ਼ਾਈਨ ਦਾ ਨਾਂ ਲਿਖਾਂਗੇ ਤਾਂ ਇਹਦੇ ਵਿੱਚ ਓਪਨ ਆ ਜਾਊਗਾ। ਔਰ ਡਿਜ਼ਾਈਨ ਸਰਚ ਕਰਨ ਵਾਸਤੇ ਜਿੱਦਾਂ ਆਪਾਂ ਕੋਈ ਵੀ ਡਿਜ਼ਾਈਨ ਦਾ ਨਾਮ ਭਰ ਸਕਦੇ ਹਾਂ। ਮੈਂ ਲਿਖਿਆ ਸੀਗਾ ਬਾਜੂ, ਤਾਂ ਜਿੰਨੇ ਵੀ ਮੇਰੇ ਫੋਨ ਦੇ ਵਿੱਚ ਬਾਜੂ ਵਾਲੇ ਡਿਜ਼ਾਈਨ ਨੇ ਉਹ ਸਾਰੇ ਓਪਨ ਹੋ ਗਏ। ਅਤੇ ਇਹਦੇ ਵਿੱਚੋਂ ਆਪਾਂ ਕੋਈ ਵੀ ਡਿਜ਼ਾਈਨ ਜਿਹੜਾ ਆਪਾਂ ਨੂੰ ਪਤਾ ਵੀ ਇਹ ਨੰਬਰ ਇਸ ਨੰਬਰ ਦਾ ਹੈ, ਤਾਂ ਮੈਂ 112 ਬਾਜੂ ਓਪਨ ਕਰ ਰਿਹਾ ਅਤੇ ਇਸ ਟਾਈਪ ਦਾ ਇਹ ਡਿਜ਼ਾਈਨ ਹੈ। ਯਾਨੀ ਉਹ ਕੋਈ ਵੀ ਡਿਜ਼ਾਈਨ ਓਪਨ ਕਰ ਸਕਦੇ ਹੋ ਤੁਸੀਂ ਇਹਦੇ ਵਿੱਚੋਂ, ਜਿਹੜਾ ਵੀ ਡਿਜ਼ਾਈਨ ਓਪਨ ਕਰਨਾ, ਵੱਡਾ ਹੋਵੇ, ਛੋਟਾ ਹੋਵੇ, ਅਤੇ ਇਸ ਟਾਈਪ ਦਾ ਡਿਜ਼ਾਈਨ ਓਪਨ ਹੋ ਰਿਹਾ। ਅਤੇ ਇਹ ਡਿਜ਼ਾਈਨ ਨੂੰ ਓਪਨ ਕਰਨ ਤੋਂ ਬਾਅਦ 'ਚ ਓਪਨ ਕਰਨਾ ਕਿੱਦਾਂ, ਇਹਨੂੰ ਦਬਾ ਕੇ ਰੱਖੋ, ਸਿਲੈਕਟ ਕਰਨਾ ਸਭ ਤੋਂ ਪਹਿਲਾਂ। ਸਿਲੈਕਟ ਕੀਤਾ ਔਰ ਸ਼ੇਅਰ ਕਰੋ ਇਸ ਨੂੰ। ਸ਼ੇਅਰ ਕੀਤਾ। ਸ਼ੇਅਰ ਕਰਨ ਵਾਸਤੇ ਤੁਹਾਡੇ ਨੀਚੇ ਜਿੰਨੇ ਵੀ ਆਈਕੋਨ ਆਏ ਨੇ, ਇਹਦੇ ਵਿੱਚ ਇੱਕ ਸਟਿਚ ਵਿਊ ਕਨਵਰਟਰ ਦਾ ਵੀ ਆਈਕੋਨ ਹੈਗਾ ਔਰ ਉਹਨੂੰ ਕਲਿੱਕ ਕਰੋ ਔਰ ਉਹੀ ਡਿਜ਼ਾਈਨ ਤੁਹਾਡੇ ਉਹ ਸੋਫਟਵੇਅਰ ਵਿੱਚ ਖੁੱਲ੍ਹ ਗਿਆ। ਇਸ ਤੋਂ ਬਾਅਦ ਆਓ ਦੇਖਦੇ ਹਾਂ ਸਟਿਚਿੰਗ ਕਿੱਦਾਂ, ਇਹਦੇ ਵਿੱਚ ਟੀਚਿੰਗ ਕਿੱਦਾਂ ਕਰਨੀ ਹੈ।
ਇਸ ਦੇ ਵਿੱਚ ਆ ਇੱਕ ਵੀਡੀਓ ਵਾਲਾ ਸਾਈਨ ਬਣਿਆ ਹੋਇਆ ਸਾਈਡ ਤੇ ਔਰ ਇਹਨੂੰ ਓਪਨ ਕਰਾਂਗੇ ਆਪਾਂ। ਜਿੱਦਾਂ ਓਪਨ ਕਰਾਂਗੇ ਔਰ ਥੱਲੇ ਜੋ ਦੋ ਬਟਨ ਦਿੱਤੇ ਨੇ, ਚਾਰ ਬਿੰਦੂ ਲੱਗੇ ਨੇ ਗ੍ਰੀਨ ਵਾਲੇ, ਉਹ ਚਾਰਾਂ ਨੂੰ ਸਿਲੈਕਟ ਕਲਿੱਕ ਕਰ ਦਿਓ ਔਰ ਵਾਈਟ ਜਿਹੇ ਕਲਰ ਦੇ ਹੋ ਗਏ ਉਹ। ਤੇ ਹੁਣ ਤੁਸੀਂ ਜਿੱਦਾਂ ਅੱਗੇ ਵੀਡੀਓ ਕੱਢਦੇ ਹੁੰਦੇ ਹੋ ਕੋਈ ਵੀ, ਇੱਕ ਤਾਂ ਕੰਪਲੀਟ ਅੱਗੇ ਵਾਲਾ ਹੁੰਦਾ ਲਾਸਟ ਬਟਨ, ਉਹਨੂੰ ਇੱਕ ਛੱਡ ਕੇ ਬਟਨ ਨੂੰ ਦਬਾਉਣਾ ਤੁਸੀਂ ਨੇ। ਸਭ ਤੋਂ ਪਹਿਲਾਂ ਇਹਦੇ ਵਿੱਚ ਆ ਸਕੁਐਂਸ ਬਣੂਗਾ। ਇਹਦੇ ਵਿੱਚ ਤੁਸੀਂ ਟੀਚਿੰਗ 'ਚ ਭਰ ਸਕਦੇ ਹੋ ਕਿ ਕਿਹੜਾ ਕਲਰ ਇਹਦੇ ਵਿੱਚ ਤੁਸੀਂ ਨੇ ਦੇਣਾ ਹੈ। ਸਭ ਤੋਂ ਪਹਿਲਾਂ ਮੰਨ ਲਓ ਕਿ ਇੱਕ ਨੰਬਰ ਸੂਈ ਦਾ ਧਾਗਾ ਚਲਾਉਣਾ ਤੁਸੀਂ ਨੇ, ਤਾਂ ਇੱਕ ਨੰਬਰ ਭਰਿਆ ਜਾਊਗਾ ਟੀਚਿੰਗ ਦੇ ਵਿੱਚ ਜਦੋਂ ਭਰਦੇ ਹਾਂ। ਫਿਰ ਉਸ ਤੋਂ ਬਾਅਦ ਦੁਬਾਰਾ ਕਲਿੱਕ ਕਰੋ ਤੇ ਦੂਸਰੀ ਵਾਰ 'ਚ ਆਹ ਸਾਰਾ ਬਣੂਗਾ। ਇਹ 2 ਨੰਬਰ ਨਾਲ ਕਰਨਾ ਮੰਨ ਲਓ। ਉਸ ਤੋਂ ਬਾਅਦ 'ਚ ਇਹ ਵਾਲਾ ਸਾਰਾ ਕੰਪਲੀਟ ਬਣੂਗਾ 3 ਨੰਬਰ ਨਾਲ, ਫਿਰ 4 ਨੰਬਰ ਨਾਲ ਔਰ ਫਿਰ 5 ਨੰਬਰ ਨਾਲ। ਯਾਨੀ ਕਿ ਇਹਦੇ ਵਿੱਚ ਪੰਜ ਕਲਰ ਚੱਲਣੇ ਆ। ਉਹ ਅਲੱਗ ਚੀਜ਼ ਹੈ ਕਿ ਤੁਸੀਂ ਸਿੰਗਲ ਕਲਰ ਨੂੰ ਵੀ ਵਾਰ-ਵਾਰ ਟੀਚਿੰਗ ਦੇ ਕੇ ਇੱਕ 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 ਭਰ ਸਕਦੇ ਹੋ। ਬਾਕੀ ਜੇ ਤੁਸੀਂ ਪੰਜ ਕਲਰ ਦਾ ਐਕਚੁਅਲੀ ਬਣਾਉਣਾ ਤਾਂ ਤੁਹਾਨੂੰ ਇਹ ਪੰਜ ਕਲਰਾਂ ਦੇ ਵਿੱਚ ਬਣਾਉਣਾ ਪਊਗਾ ਔਰ ਪੰਜ ਕਲਰ ਹੀ ਚਲਾ ਕੇ ਤੁਸੀਂ ਬਣਾ ਸਕਦੇ ਹੋ। ਬਾਕੀ ਮੇਰੀ ਭੈਣਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਟੀਚਿੰਗ ਕਿੱਦਾਂ ਚੈੱਕ ਕਰਨੀ ਆ। ਜਿੱਦਾਂ ਮੈਂ ਬੈਕ ਕਰ ਰਿਹਾ ਹੁਣ ਇੱਕ ਇੱਕ ਕਰਕੇ। ਜਦੋਂ ਸਭ ਤੋਂ ਪਹਿਲਾਂ ਇੱਕ ਵਾਰੀ ਆਪਾਂ ਡੰਡਾ ਮਾਰਦੇ ਹਾਂ ਟੀਚਿੰਗ ਭਰਨ ਤੋਂ ਪਹਿਲਾਂ, ਜੋ ਨੰਬਰ ਆਪਾਂ ਨੇ ਉਹਦੇ ਵਿੱਚ ਟੀਚਿੰਗ 'ਚ ਭਰਿਆ, ਸਭ ਤੋਂ ਪਹਿਲਾਂ ਇਹ ਬਣਨਾ, ਉਸ ਤੋਂ ਬਾਅਦ 'ਚ ਇਹ ਵਾਲਾ ਪੋਰਸ਼ਨ ਹੈ, ਉਸ ਤੋਂ ਬਾਅਦ ਇਹ ਵਾਲਾ, ਉਸ ਤੋਂ ਬਾਅਦ ਨੈਕਸਟ, ਉਸ ਤੋਂ ਬਾਅਦ ਨੈਕਸਟ। ਇਸ ਪ੍ਰਕਾਰ ਟੀਚਿੰਗ ਤੁਸੀਂ ਇੱਥੋਂ ਹੀ ਸਿਲੈਕਟ ਕਰਕੇ ਭਰ ਸਕਦੇ ਹੋ ਔਰ ਆਰਾਮ ਨਾਲ ਆਪਣਾ ਬਿਨਾਂ ਸੋਚੇ ਤੁਸੀਂ ਸਿਰਫ ਆਪਣੇ ਆਪ ਜਦੋਂ ਆਟੋ ਤੇ ਕਰ ਦੋਗੇ ਮਸ਼ੀਨ ਨੂੰ ਤਾਂ ਐਟੋਮੈਟਿਕ ਹੀ ਉਹ ਚੱਲੂਗੀ, ਜਿਹਦੇ ਨਾਲ ਕਿ ਤੁਹਾਨੂੰ ਰੁਕੂਗੀ ਇੱਕ ਤਾਂ ਜਦੋਂ ਕੰਪਲੀਟ ਕਲਰ ਪੈ ਜਾਊਗਾ ਰੁਕੂਗੀ ਔਰ ਧਾਗਾ ਚੇਂਜ ਹੋ ਕੇ ਦੂਸਰੀ ਜਗ੍ਹਾ ਵਾਲਾ ਖੜ੍ਹਾ ਹੋ ਜਾਂਦਾ ਹੁੰਦਾ। ਆਪਾਂ ਨੈਕਸਟ ਵੀਡੀਓ ਵਿੱਚ ਦੇਖਾਂਗੇ ਕਿ ਕਿਸੇ ਵੀ ਅਦਰ ਫਾਈਲ ਨੂੰ DST ਵਿੱਚ ਕਿੱਦਾਂ ਕਨਵਰਟ ਕਰਦੇ ਆ। ਇਸੇ ਐਪ ਦੇ ਵਿੱਚ ਦੱਸਾਂਗੇ ਤੁਹਾਨੂੰ ਕਿ DST file ਦੇ ਵਿੱਚ ਅਗਰ ਕੋਈ ਵੀ ਹੋਰ ਤੁਹਾਨੂੰ ਫਾਈਲ ਮਿਲਦੀ, ਜਿੱਦਾਂ ਜਿਫ ਦੀ ਮਿਲੀ ਜਾਂ ਐਨੀ ਹੋਰ ਮਿਲ ਗਈ ਕੋਈ, ਤੇ ਉਹਨੂੰ DST ਦੇ ਵਿੱਚ ਕਿੱਦਾਂ ਕਨਵਰਟ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।